ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਮਾਹੌਲ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਚੋਣ ਅਖਾੜੇ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਤੋਂ ਬਾਅਦ ਸ਼੍ਰੋਮਣੀ AKALI DAL ਦੇ ਵੱਲੋਂ ਵੀ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਗਿਆ ਵਾ। ਤਾਂ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਸ਼੍ਰੋਮਣੀ AKALI DAL ਦੇ ਵੱਲੋਂ ਪਰੋਪਕਾਰ ਸਿੰਘ ਘੁੰਮਣ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਵਾ, ਜੋ ਕਿ Punjab and Haryana High Court ਦੇ ਵਿੱਚ ਐਡਵੋਕੇਟ ਨੇ ਤੇ ਲੁਧਿਆਣਾ ਬਾਰ ਕੌਂਸਲ ਦੇ ਵਿੱਚ ਵੀ ਆਪਣੀਆਂ ਸੇਵਾਵਾਂ ਲੰਬੇ ਸਮੇਂ ਤੋਂ ਨਿਭਾਉਂਦੇ ਰਹੇ ਨੇ। ਤਾਂ ਸ਼੍ਰੋਮਣੀ AKALI DAL ਦੇ ਵੱਲੋਂ ਇਸ ਵਾਰ ਪਰੋਪਕਾਰ ਸਿੰਘ ਘੁੰਮਣ ਦੇ ਉੱਤੇ ਵਿਸ਼ਵਾਸ ਜਤਾਉਂਦੇ ਹੋਏ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਵਾ। ਦੱਸ ਦਈਏ ਤੁਹਾਨੂੰ ਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਆਪਣੇ ਹੈਵੀ ਵੇਟ ਉਮੀਦਵਾਰ ਦੇ ਤੌਰ ਤੇ ਰਾਜ ਸਭਾ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਨੂੰ ਉਤਾਰਿਆ ਗਿਆ ਸੀ। ਤਾਂ ਉਹਨਾਂ ਦੇ ਸਾਹਮਣੇ ਆ ਕਾਂਗਰਸ ਦੇ ਵੱਲੋਂ ਵੀ ਆਪਣੇ ਸਾਬਕਾ ਕੈਬਨਿਟ ਮੰਤਰੀ ਅਤੇ ਤੀਜੀ ਵਾਰ ਇਸ ਇਲੈਕਸ਼ਨ ਦੇ ਵਿੱਚ ਜਿਹੜਾ ਵਾ ਪਾਰਟਿਸਪੇਟ ਕਰਨ ਵਾਲੇ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਵਾ। ਤਾਂ ਕਾਂਗਰਸ ਅਤੇ ਆਮ ਆਦਮੀ ਪਾਰਟੀ ਤੋਂ ਬਾਅਦ ਹੁਣ ਚੋਣ ਅਖਾੜੇ ਦੇ ਵਿੱਚ ਸ਼੍ਰੋਮਣੀ AKALI DAL ਦੇ ਵੱਲੋਂ ਵੀ ਪਰੋਪਕਾਰ ਸਿੰਘ ਘੁੰਮਣ ਨੂੰ ਉਮੀਦਵਾਰ ਦੇ ਤੌਰ ਤੇ ਉਤਾਰ ਕੇ ਇਸ ਮੁਕਾਬਲੇ ਨੂੰ ਹੋਰ ਕੜਾ ਬਣਾ ਦਿੱਤਾ ਗਿਆ। ਤਾਂ ਹੁਣ ਇਸ ਸਭ ਦੇ ਵਿਚਕਾਰ ਸਭ ਦੀ ਨਿਗਾਹ ਜਿਹੜੀ ਹੈ ਬੀਜੇਪੀ ਦੇ ਉੱਤੇ ਬਣੀ ਹੋਈ ਹੈ, ਕਿਉਂਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੋਣ ਦਾ ਦਾਅਵਾ ਕਰਨ ਵਾਲੀ ਬੀਜੇਪੀ ਦੇ ਵੱਲੋਂ ਹਜੇ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਕਿਸੇ ਵੀ ਤਰ੍ਹਾਂ ਦੇ ਉਮੀਦਵਾਰ ਦਾ ਨਾਮ ਦਾ ਹਜੇ ਐਲਾਨ ਨਹੀਂ ਕੀਤਾ ਗਿਆ। ਬੇਸ਼ੱਕ ਚਰਚਾਵਾਂ ਵਿੱਚ ਕਈ ਨਾਮ ਨੇ, ਪਰ ਦੇਖਣਾ ਇਹ ਹੋਏਗਾ ਕਿ ਬੀਜੇਪੀ ਕਿਸ ਨੂੰ ਉਮੀਦਵਾਰ ਬਣਾਉਂਦੀ ਹੈ ਤੇ ਬੀਜੇਪੀ ਦੇ ਉਮੀਦਵਾਰ ਦੇ ਨਾਮ ਦਾ ਐਲਾਨ ਹੋਣ ਤੋਂ ਬਾਅਦ ਚੋਣ ਅਖਾੜੇ ਦੀ ਤਸਵੀਰ ਜਿਹੜੀ ਹੈ ਕਿਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਹੈ, ਕਿਉਂਕਿ ਬੀਜੇਪੀ ਵੀ ਜਿਹੜਾ ਵਾ ਵੱਡੇ ਮਾਰਜਨ ਦੇ ਨਾਲ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣਾ ਵੈਸਟ ਤੋਂ ਅੱਗੇ ਰਹੀ ਸੀ। ਤਾਂ ਹੁਣ ਸਭ ਦੀ ਨਿਗਾਹ ਬੀਜੇਪੀ ਦੇ ਉੱਤੇ ਵੀ ਬਣੀ ਹੋਈ ਹੈ। ਤਾਂ ਤੇ ਚਾਰੋਂ ਪਾਰਟੀਆਂ ਦੇ ਉਮੀਦਵਾਰ ਜਦੋਂ ਸਾਹਮਣੇ ਆਣਗੇ ਤੇ ਚੋਣ ਤਰੀਕਾਂ ਦਾ ਐਲਾਨ ਜਦੋਂ ਹੋਏਗਾ, ਤਾਂ ਉਸ ਤੋਂ ਬਾਅਦ ਚੋਣ ਅਖਾੜੇ ਦੀ ਤਸਵੀਰ ਜਿਹੜੀ ਆ ਹੋਰ ਗਰਮਾਂਦੀ ਹੋਈ ਨਜ਼ਰ ਆਏਗੀ, ਹੋਰ ਭਖਦਾ ਹੋਇਆ ਚੋਣ ਅਖਾੜਾ ਨਜ਼ਰ ਆਏਗਾ। ਤਾਂ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸ਼੍ਰੋਮਣੀ AKALI DAL ਦੇ ਵੱਲੋਂ ਸ਼੍ਰੋ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਆਪਣੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਤੇ ਸ਼੍ਰੋਮਣੀ AKALI DAL ਦੇ ਵੱਲੋਂ ਸੀਨੀਅਰ ਐਡਵੋਕੇਟ ਪਰੋਪਕਾਰ ਸਿੰਘ ਘੁੰਮਣ ਦੇ ਉੱਤੇ ਵਿਸ਼ਵਾਸ ਜਤਾਉਂਦੇ ਹੋਏ ਉਹਨਾਂ ਨੂੰ ਆਪਣਾ ਉਮੀਦਵਾਰ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਲਈ ਬਣਾਇਆ ਗਿਆ। ਤਾਂ ਦਿਲਚਸਪ ਤਸਵੀਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਜਦੋਂ ਚੋਣ ਅਖਾੜੇ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆਉਣਗੇ ਤੇ ਕਿਹੜੇ ਮੁੱਦਿਆਂ ਨੂੰ ਲੈ ਕੇ ਇਹ ਜਿਹੜਾ ਵਾ ਚੋਣ ਸ਼੍ਰੋਮਣੀ AKALI DAL ਲੜਨ ਜਾ ਰਹੀ ਹੈ, ਉਸ ਦੇ ਉੱਤੇ ਵੀ ਦਿਲਚਸਪ ਜਿਹੜੀ ਹੈ ਨਜ਼ਰ ਸਭ ਦੀ ਬਣੀ ਰਹੇਗੀ, ਕਿਉਂਕਿ ਸ਼੍ਰੋਮਣੀ AKALI DAL ਨੂੰ ਪਿਛਲੇ ਦੋ ਹਜ਼ਾਰ ਬਾਈ ਚੋਣਾਂ ਦੇ ਵਿੱਚ ਘੱਟ ਆਂਕਿਆ ਜਾ ਰਿਹਾ ਸੀ ਤੇ ਹੁਣ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ AKALI DAL ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਰਹੇਗੀ, ਇਸ ਦੇ ਉੱਤੇ ਵੀ ਨਿਗਾਹ ਸਭ ਦੀ ਬਣੀ ਹੋਏਗੀ, ਕਿਉਂਕਿ ਪਰੋਪਕਾਰ ਸਿੰਘ ਘੁੰਮਣ ਦਾ ਆਪਣਾ ਵੱਡਾ ਦਾਇਰਾ ਵਾ ਤੇ ਲੁਧਿਆਣਾ ਦੇ ਵਿੱਚ ਕਈ ਰਸੂਖਦਾਰਾਂ ਦੇ ਨਾਲ ਉਹਨਾਂ ਦੇ ਨਿੱਜੀ ਸਬੰਧ ਵੀ ਨੇ, ਪਰਿਵਾਰਕ ਸਬੰਧ ਵੀ ਨੇ ਤੇ ਲੰਬੇ ਸਮੇਂ ਤੋਂ ਸ਼੍ਰੋਮਣੀ AKALI DAL ਦੇ ਲੀਗਲ ਵਿੰਗ ਦੇ ਤੌਰ ਤੇ ਵੀ ਉਹ ਸੇਵਾਵਾਂ ਨਿਭਾਉਂਦੇ ਰਹੇ ਨੇ। ਤਾਂ ਸ਼੍ਰੋਮਣੀ AKALI DAL ਦੇ ਵੱਲੋਂ ਹੈਵੀਵੇਟ ਉਮੀਦਵਾਰ ਉਤਾਰ ਕੇ ਇਸ ਚੋਣ ਅਖਾੜੇ ਨੂੰ ਹੋਰ ਭਖਾ ਦਿੱਤਾ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਤਸਵੀਰਾਂ ਸਾਹਮਣੇ ਆਉਂਦੀਆਂ ਵਾ, ਉਸ ਦੇ ਉੱਤੇ ਵੀ ਨਿਗਾਹ ਬਣੀ ਰਹੇਗੀ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਢੱਲ, Punjab Tak, ਲੁਧਿਆਣਾ।